ਇਹ ਇੱਕ ਵਿਸ਼ਵਾਸ ਤੇ ਇੱਕ ਪ੍ਰੇਮ ਦੀ ਮੰਗ ਕਰਦੀ ਹੈ ਵੀ ਇਹਨੂੰ ਪੜ੍ਹਨ ਲੱਗੇ, ਜਪਣ ਲੱਗੇ ਵੱਧ ਤੋਂ ਵੱਧ ਸਿੱਖ ਪ੍ਰੇਮ ਦੇ ਨਾਲ ਜਪੇ। ਮਸਤੀ ਵਿੱਚ ਆ ਕੇ, ਆਨੰਦ ਵਿੱਚ ਆ ਕੇ ਜਦੋਂ ਨਾਮ ਜਪੇਗਾ, ਜਦੋਂ ਬਾਣੀ ਪੜ੍ਹੇਗਾ, ਸਹਿਜ ਦੇ ਨਾਲ ਬੋਲ ਕੇ ਪ੍ਰੇਮਾ ਭਗਤੀ ਕਰੇਗਾ, ਤੇ ਪਾਤਸ਼ਾਹ ਜੀ ਕਹਿੰਦੇ ਇਹ ਗੁਰੂ ਦੇ ਪ੍ਰੇਮ ਦੇ ਜਿਹੜੇ ਤੀਰ ਨੇ ਉਹਦੇ ਹਿਰਦੇ ਵਿੱਚ ਲੱਗ ਜਾਣਗੇ। ਤੇ ਇਸ ਹਿਰਦੇ ਵਿੱਚੋਂ ਫੇਰ ਆਹ ਜਿਹੜਾ ਭਰਮ ਦਾ ਜਾਲ ਬਣਿਆ ਹੋਇਆ ਵੀ ਜਿਹੜਾ ਇਹ ਵਿਸ਼ੇ ਵਿਕਾਰਾਂ ਵਿੱਚੋਂ ਹੀ ਸਾਰੇ ਸੁੱਖ ਮਾਣਦਾ, ਸੁੱਖ ਇਹਨੂੰ ਲੋਚਦੇ ਨੇ, ਜਾਂ ਇਹ ਸਮਝਦਾ ਵੀ ਸਭ ਤੋਂ ਵੱਡਾ ਸੁੱਖ ਕਾਮ ਵਿੱਚ ਹੈ, ਮਾਇਆ ਵਿੱਚ ਹੈ, ਜਾਂ ਕ੍ਰੋਧ ਵਿੱਚ ਆ ਕੇ ਕਿਸੇ ਨੂੰ ਮਾਰ ਕੁੱਟ ਦਿੱਤਾ ਤੇ ਪਹਿਲਵਾਨ ਸਰੀਰ ਕਰਕੇ ਤਕੜਾ, ਤੇ ਇਹਦੇ ਵਿੱਚ ਆਪਣੇ ਆਪ ਨੂੰ ਬੜਾ ਸੁੱਖ ਮਹਿਸੂਸ ਕਰਦਾ। ਪਾਤਸ਼ਾਹ ਕਹਿੰਦੇ ਜਦੋਂ